ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਤਾਜ਼ੀ ਸੂਈ ਹੈ, ਇੱਕ ਗੱਭਣ ਥੋੜੇ ਦਿਨਾਂ ਦੀ ਕੱਚੀ ਆ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੰਦੀਪ ਆ, ਪਿੰਡ ਮੱਜੂ ਕਾ, ਜ਼ਿਲ੍ਹਾ ਬਰਨਾਲਾ, ਤਪਾ ਵੀਰੇ।
ਹੂੰ ਤਹਿਸੀਲ ਬਾਈ? ਨੇੜੇ ਪਿੰਡ ਬਾਈ?
ਨੇੜੇ ਵੀਰੇ ਆਪਣੇ ਭਦੌੜ ਰਹਿ ਜਾਂਦਾ।
ਮੋਬਾਈਲ ਨੰਬਰ ਬੋਲ।
ਬਾਹਠ ਅੱਠ ਸੌ ਚਾਰ ਤਰਤਾਲੀ ਸੱਤ ਸਤਾਨਵੇਂ ਡਾਕਟਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਵੀਰੇ ਦੂਜਾ ਸੂਆ, ਇਹਨੂੰ ਹਜੇ ਅੱਧਾ ਪੌਣਾ ਘੰਟਾ ਹੀ ਸੂਈ ਨੂੰ ਹੋਇਆ।
ਹੂੰ ਠੀਕ ਆ ਬਾਈ।
ਹਾਂ, ਬੱਚਾ ਦੇਤਾ ਵੀਰੇ।
ਬੱਚਾ ਕੀ ਦੇਤਾ? ਬੱਚਾ ਦੇਤਾ।
ਹਾਂ, ਜੇ ਤਾਂ ਫਿਰ ਹਜੇ ਪੈਣੀ, ਅੱਧਾ ਘੰਟਾ ਹੀ ਹੋਇਆ ਵੀਰੇ ਸੂਈ ਨੂੰ।
ਜੇਰ ਪੈਣੀ ਹੈ ਨਾ ਜੀ? ਅੱਧਾ ਘੰਟੇ ਹੀ ਹੋਇਆ। ਠੀਕ ਆ।
ਹਾਂ, ਬੋਲਾ ਵੀਰੇ ਬੱਚੇ ਨੂੰ ਚੰਗਾਇਆ, ਮਾੜਾ ਮੋਟਾ ਕੱਢਿਆ, ਕੁਛ ਨਹੀਂ ਮਿਲਣਾ।
ਬੌਲਾ ਕੱਢਿਆ ਜਾਂ ਨਹੀਂ? ਓਕੇ ਬਾਈ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਵੀਰੇ ਕਹਿਣ ਨੂੰ ਤਾਂ ਜਿੰਨੀ ਬਸ ਬਾਈ ਨਸਲ ਆ ਵੈੜ ਦੀ, ਕਹਿਣ ਨੂੰ ਤਾਂ ਮੈਥੋਂ ਚੌਵੀ ਪੱਚੀ ਕਹਾ ਲਾ, ਕਿਉਂ ਜੇ ਦੇ ਦੂ, ਵੱਡੀ ਆ, ਬਰੀਕ ਬਹੁਤ ਆ, ਪਰ ਇੰਨਾ ਕਾ ਵੀ ਵੀਹ ਦੇ ਆਸੇ ਪਾਸੇ ਵੈੜ ਆਰਾਮ ਨਾਲ ਹੀ ਚੱਲੀ ਜਾਊ ਯਾਰ ਸੇਵਾ ਨਾਲ, ਕਿਉਂ ਨਸਲ ਆ ਜਿਹਨੇ ਬੱਚੇ ਲੈਣੇ ਆ ਬਾਈ।
ਹੂੰ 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 ਠੀਕ ਆ ਬਾਈ। ਹੂੰ ਸਹੀ ਗੱਲ ਹੈ।
ਤੂੰ ਫੇਸ ਕੁਆਲਿਟੀ ਦਿਖਾ ਬੱਚੀ ਦੀ, ਨਿੱਕਾ ਜਿਹਾ ਮੂੰਹ ਲੱਗਿਆ ਵਾ ਵੈੜ ਨੂੰ।
ਫੇਸ ਬੜਾ ਚੰਗਾ। ਬਾਕੀ ਬੱਚੇ ਤੋਂ ਅੰਦਾਜ਼ਾ ਲਾ ਲਓ, ਬੱਚੇ ਵੀ ਚੰਗੇ ਪਾਉਂਦੀ ਹੈ ਨਾ, ਬਰੀਡ ਵਾਲੇ ਬੱਚੇ ਦਿੰਦੇ।
ਹਾਂ, ਜੇ ਕਿਸੇ ਨੇ ਨਸਲ ਤਿਆਰ ਕਰਨੀ ਹੋਵੇ, ਬਰੀਡ ਤਿਆਰ ਕਰਨੀ ਹੋਵੇ, ਐਡੀ ਵੱਡੀ ਵੈੜ ਆ, ਜਿਵੇਂ ਮਰਜ਼ੀ ਬੱਚੇ ਲੈ ਸਕਦਾ ਬਾਈ।
ਹੂੰ ਸਹੀ ਗੱਲ ਆ। ਤੇ ਥਣ ਦੇਖੋ ਬਾਈ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵੇ ਤੇ।
ਥਣ ਥੁਣ ਤਾਂ ਡਾਕਟਰ ਬੇਫਿਕਰ ਹੋ ਕੇ ਲੈ ਜੇ ਜਿਹੜਾ ਬੰਦਾ ਮਰਜ਼ੀ। ਥਣ ਐ ਚਾਰੇ ਥਣ ਇੱਕੋ ਜਿਹੇ ਆ, ਪੂਰੀ ਬਿੱਥੀ ਤੇ ਆ, ਕੋਈ ਸਾਈਡ ਨਹੀਂ।
ਹੂੰ ਇੱਕੋ ਜਿਹਾ
ਬਾਕੀ ਲੇਵਾ ਮੂਹਰ ਨੂੰ ਬਹੁਤ ਆ ਡਾਕਟਰ ਬੈੜ ਦਾ, ਜਾਂ ਇੰਨਾ ਇੰਨਾ ਲੇਵਾ ਲੈ ਮੂਹਰ ਨੂੰ, ਫੁੱਟ ਲੇਵਾ ਹੋਊ ਮੂਹਰੇ।
ਮੂੰਹ ਨੂੰ ਬਹੁਤ ਆ ਹਨਾ। ਸਹੀ ਗੱਲ ਆ। ਇੰਨਾ ਲੇਵਾ ਮੂਹਰੇ ਆ ਲੱਗੇ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਖੋਲਿਓ ਬਈ, ਤੋਰਿਓ। ਦੁੱਧ ਚੰਗਾ ਪਾ ਦੂ, ਕੱਦ ਚੰਗਾ, ਬਰੀਕੀ ਜਾਂ ਸੂਈ ਸਵਾਈ ਆ, ਜੇਰ ਬਸ ਥੋੜੇ ਟਾਈਮ ਤੇ ਹੀ ਪੈ ਜਾਣੀ ਆ।
ਬਾਕੀ ਤੂੰ ਫੇਸ ਕੁਆਲਿਟੀ ਦਿਖਾ ਬੈੜ ਦੀ, ਕਿੰਨੀ ਪਿਆਰੀ ਆ ਲੈ, ਇੰਨਾ ਹੀ ਮੂੰਹ ਲੱਗਿਆ ਵਾ ਬੈੜ ਨੂੰ
ਕਿਆ ਬਾਤ ਆ ਬੋਦੀ। ਹਾਂ, ਬੋਦੀ ਬਾਦੀ ਬੜੀ ਚੰਗੀ ਆ, ਸਨੱਖ ਆਪਣਾ ਵੈੜ ਦੇ ਵਿੱਚ ਫੁੱਲ ਆ।
ਬਈ। ਨਸਲ ਆ ਯਾਰ,
ਬਾਕੀ ਤੋਰਾ ਚੈੱਕ ਕਰ ਲਓ। ਲੈ ਨਸਲ ਵਾਲੀ ਵੈੜ ਆ ਬਾਈ ਦੀ ਗੱਲ ਸਹੀ ਹੈ।
ਨਸਲ ਆ ਬਾਈ ਪੂਰੀ।
ਹੂੰ
ਕੱਦ ਕਾਠ ਤੇਰੇ ਸਾਹਮਣੇ, ਅੰਦਾਜ਼ਾ ਲਾ ਲੈ, ਕੋਈ ਛੋਟੀ ਸਮਝ ਕੇ ਆਵੇ ਨਾ, ਵੱਡੀ ਵੈੜ ਆ ਪੂਰੀ।
ਹੂੰ ਕੱਦ ਕਾਠ ਚੰਗਾ।
ਬਾਕੀ ਚਾਹੇ ਯਾਰ ਵਿਹੜੇ ਦੇ ਵਿਚਾਲੇ ਖੜਾ ਕੇ ਲੈ ਲੈ
ਹੂੰ ਜਿਵੇਂ ਮਰਜ਼ੀ ਲੈ, ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ। ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ, ਧਾਰ ਦੇਖ ਲੱਗੀ ਵੈੜ ਨੂੰ,
ਆਰਡਰ ਕਮਾਲ ਆ। ਚਵਾਈ ਦੇਖੋ ਲੈ, ਮੋਟਾ ਮੋਟਾ ਚੋਣ ਲੱਗਿਆ ਹਨਾ, ਮੁੱਠੀ ਵਾਲਾ ਥਣ।
ਬਹੁਤ ਚੰਗੀ ਵੈੜ ਆ ਬਈ।
ਇਧਰੋਂ ਵੀ ਲੇਵਾ ਚੈੱਕ ਕਰ ਲਓ। ਲੈ ਕਿਆ ਬਾਤ ਆ, ਬਾਈ ਦੀ ਗੱਲ ਸਹੀ ਆ, ਮੂੰਹ ਨੂੰ ਲੇਵਾ ਬਹੁਤਾ, ਦੁੱਧ ਵਾਲਾ ਪੀਸ ਆ। ਹੂੰ ਹੂੰ
ਹਾਂ, ਦੁੱਧ ਵਾਲਾ ਪੀਸ ਆ ਬਾਈ, ਵੈੜ ਬਰੀਕ ਬਹੁਤ ਆ, ਦੁੱਧ ਬਹੁਤ ਪਾ ਦੂ ਵੈੜ
ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਬਾਈ। ਯਾਰ ਇਹੋ ਜਿਹੀਆਂ ਦੇ ਲੋਕ ਪਝੱਤਰ ਅੱਸੀ ਮੰਗੀ ਜਾਂਦੇ ਆ, ਪਰ ਆਪਾਂ ਉਹੋ ਜਿਹਾ ਕੰਮ ਨਹੀਂ ਕਰਨਾ।
ਹੂੰ ਠੀਕ ਆ।
ਬਾਹਠ ਹਜ਼ਾਰ ਰੁਪਏ ਦੀ ਵੈੜ ਦੇ ਦਾਂ, ਬਾਹਠ ਹਜ਼ਾਰ ਦੀ, ਬਾਹਠ ਦੀ
ਕਿੰਨੇ ਦੀ? ਬਾਹਠ ਦੀ। ਠੀਕ ਆ ਬਾਈ, ਬਾਹਠ ਹਜ਼ਾਰ ਦੀ ਬਾਈ ਕਹਿੰਦਾ ਬਾਹਠ ਦੇ ਦਾਂਗੇ। ਮੁੱਲ ਕਰਾਉਣਾ ਸੱਤਰ ਪਝੱਤਰ ਅੱਸੀ ਜਿੰਨਾ ਮਰਜ਼ੀ ਕਰਾ ਲਓ।
ਬਾਈ। ਮੁੱਲ ਜਿੰਨਾ ਮਰਜ਼ੀ ਕਰਾ ਲਾ, ਐਡੀਆਂ ਐਡੀਆਂ ਗਾਈਆਂ ਦੇ ਲੋਕ ਪਝੱਤਰ ਅੱਸੀ ਮੰਗੀ ਵੀ ਜਾਂਦੇ ਆ, ਪਰ ਆਪਾਂ ਉਹੋ ਜਿਹਾ ਭਾਅ ਨਹੀਂ ਕਰਨਾ।
ਹੂੰ ਸਹੀ ਗੱਲ ਹੈ। ਹੂੰ ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਆ।
ਬਾਹਠ ਹਜ਼ਾਰ ਰੁਪਏ ਦੇ ਪੈਸੇ ਗਿਣ ਲਾਂਗੇ ਬਾਈ।
ਚੰਗੀ ਆ ਵੜ, ਕੱਦ ਕਾਠ ਵਾਲੀ ਆ।
ਬਾਕੀ ਧਾਰਾਂ ਧੂਰਾਂ ਦਿਖਾ ਦੇ ਡਾਕਟਰ, ਲੈ ਜਿਵੇਂ ਮਰਜ਼ੀ ਬਹਿ ਜਾ,
ਤੇ ਲੈ ਜਿਵੇਂ ਮਰਜ਼ੀ ਬਹਿ ਜਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ। ਚਵਾਈ ਦੇਖੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਲੈ
ਕਿਆ ਬਾਤ ਆ, ਚਵਾਈ ਬਹੁਤ ਚੰਗੀ ਹੈ ਨਾ।
ਗਲੀਆਂ ਕਰਦੀ ਆ ਬਾਈ, ਥਣ ਥੁਣ ਬਾਹਲਾ ਟੌਪ ਦਾ ਲੱਗਿਆ ਵਾ ਬਾਈ ਯਾਰ।
ਹੂੰ, ਸਹੀ ਗੱਲ ਆ ਬਾਈ। ਬਾਕੀ ਮੁੱਲ ਯਾਰ ਜਮਾ ਜਾਇਜ਼ ਆ ਬਾਈ।
ਮੁੱਲ ਬਾਈ ਜਮਾਂ ਜਾਇਜ਼ ਆ, ਜਿਹਦੇ ਮਰਜ਼ੀ ਵੀਡੀਓ ਦੇਖ ਲੈ, ਇਹੋ ਜਿਹੀ ਬੈੜ ਦਾ ਕੋਈ ਇੰਨਾ ਭਾਅ ਨਹੀਂ ਕਰੂਗਾ।
ਹੂੰ ਹੂੰ ਨਹੀਂ ਕਰਦਾ ਬਾਈ, ਨਹੀਂ ਕਰਦਾ, ਬੜਾ ਜਾਇਜ਼ ਮੁੱਲ ਆ ਬਾਈ।
ਜਿਹਨੇ ਬੱਚੇ ਲੈਣੇ ਆ, ਇੰਨੀ ਨਸਲ ਆ ਨਾ ਬੈੜ 'ਚ ਜਿੰਨੀ ਕਹਦੇ, ਜਿਹਨੇ ਬੱਚੇ ਪਾਉਣੇ ਆ ਪੂਰਾ ਵਧੀਆ ਰਿਜ਼ਲਟ ਦਊ ਬੈੜ।
ਹੂੰ ਹੂੰ ਅੱਗੇ ਦੋ ਨੰਬਰ ਤੇ ਕਿਹੜਾ ਸੂਆ ਬਾਈ?
ਦੂਜਾ ਸੂਆ ਡਾਕਟਰ ਇਹ ਵੀਰੇ ਕੱਢ ਜੂ ਬੈੜ ਹਫਤਾ ਹਜੇ।
ਕਿੰਨਾ ਟਾਈਮ ਪਿਆ ਬਾਈ? ਹਫ਼ਤਾ ਲੈ ਜੂ।
ਹਾਂ, ਇਹ ਤਾਂ ਹਜੇ ਲਾਉਣ ਨਹੀਂ ਲੱਗੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਆ?
ਇਹਦਾ ਤਾਂ ਯਾਰ ਬਾਈ ਦੁੱਧ ਆਏ ਆ, ਮਾਲਕਾਂ ਨੇ ਤਾਂ ਆਪਾਂ ਨੂੰ ਦੱਸਿਆ ਸਤਾਈ ਅਠਾਈ ਕਿਲੋ, ਪਰ ਆਪਾਂ ਚੌਵੀ ਪੱਚੀ ਕਿਲੋ ਕਹਿ ਕੇ ਦਵਾਂਗੇ।
ਹੂੰ ਓਕੇ ਬਾਈ, ਠੀਕ ਹੈ।
ਜਿਹੜੀ ਲੇਵੇ ਦੀ ਬਰੀਕੀ ਆ, ਬੈੜ ਕੋਲੇ ਜਿੰਦ ਜਾਨ ਆ, ਕੱਦ ਕਾਠ ਆ, ਉਹ ਆਪਾਂ ਨੂੰ ਦੱਸੀ ਜਾਂਦਾ।
ਹੂੰ ਲੈ ਬਾਈ, ਢਿੱਲ ਦੇਖ ਤੇ ਥਣ ਦਿਖਾ ਦੇ।
ਬਾਕੀ ਗੁਲਾਬੀ ਗੁਲਾਬੀ ਲੇਵਾ ਕੱਢੂ ਬੈੜ, ਬਾਹਲਾ ਬਰੀਕੀ ਹੈ ਲੇਵਾ ਬਾਹਲਾ ਜ਼ਿਆਦੇ, ਐ ਨਹੀਂ ਵੀ ਕੋਈ ਪਤਲੀ ਜੀ ਆ ਜਾਂ ਕੋਈ ਛੋਟੀ ਜੀ ਆ, ਪੂਰੀ ਫੁੱਲ ਵੱਡੀ ਆ, ਹੈਵੀ ਗਾਂ ਗਈ, ਐ ਨਹੀਂ।
ਲੈ ਗੁਲਾਬੀ ਗੁਲਾਬੀ ਲੇਵਾ ਤਿਆਰ ਕਰਨਾ ਬਾਈ ਦੀ ਗੱਲ ਸਹੀ ਆ। ਤੇ ਚੌੜੀ ਚੂੜੀ ਦੇਖ ਪਿੱਛੇ ਤੋਂ ਹਨਾ। ਹੂੰ ਸਹੀ ਗੱਲ ਆ। ਹੂੰ ਪਲੀ ਵੀ ਵਹਿੜ ਆ ਗਈ, ਕੋਈ ਕੱਚ ਨਹੀਂ ਕਿਸੇ ਪਾਸੋਂ ਬਈ।
ਬਾਕੀ ਖਾਣ ਪੀਣ ਨੂੰ ਬਹੁਤ ਬੈੜਾਂ ਦੋਨੇ ਹੀ ਬਹੁਤ ਖੁੱਲੀਆਂ। ਬਾਕੀ ਫੇਸ ਕੁਆਲਿਟੀ ਦੇਖ ਵੀਰੇ ਕਿੰਨੀ ਚੰਗੀ ਆ ਬੈੜ ਦੀ,
ਹੂੰ ਫੇਸ ਲੈ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਬਾਈ ਫੁੱਲ ਆ, ਬਰੀਟ ਇੱਕ ਨੰਬਰ ਆ ਬਾਈ।
ਦੇਖ। ਹਾਂ
ਦੁੱਧ ਵਾਕਈ ਚੰਗਾ ਪਾ ਦੂ, ਬਾਈ ਨੇ ਦੱਸਿਆ ਵੀ, ਮਾਲਕਾਂ ਨੇ ਤਾਂ ਚੰਗਾ ਦੱਸਿਆ।
ਬਾਈ ਦੁੱਧ ਜਿਹੜੇ ਹਿਸਾਬ ਨਾਲ ਮੌਸਮ ਆ ਡਾਕਟਰ, ਚੌਵੀ ਪੱਚੀ ਕਿਲੋ ਇਹੋ ਜਿਹੀ ਗਾਂ ਨੂੰ ਕੋਈ ਮਾਇਨੇ ਨਹੀਂ ਰੱਖਦਾ ਬਾਈ, ਹਨਾ।
ਹੂੰ ਹੂੰ ਸਹੀ ਆ,
ਕਹਿਣ ਨੂੰ ਮੈਥੋਂ ਤੀਹ ਕਿਲੋ ਕਹਾਲਾ ਲੇਵਾ ਤੀਹ ਕਿਲੋ ਵਾਲੀ ਕਰ ਜਾਣਾ ਜਿੱਦਾਂ ਗਾਂ ਨੇ ਬਣਨਾ।
ਬਣਨਾ ਹਨਾ ਹਜੇ ਦਿਨ।
ਬਾਕੀ ਬਹਿ ਚਾਹੇ ਇਹਦੇ ਥੱਲੇ ਵੀ ਆਈ ਜਾ, ਆਪਾਂ ਲੱਤਾਂ ਵਾਲੀ ਤਾਂ ਗਾਂ ਹੀ ਨਹੀਂ ਲੈਂਦੇ ਕਦੇ।
ਲੈ ਲੈ ਬਾਈ, ਗੱਭਣ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਲੈ ਬਹਿ ਇਹਦੇ ਥੱਲੇ ਵੀ ਆਈ ਜਾ ਚਾਹੇ। ਬਾਕੀ ਤੂੰ ਐਂ ਦੇਖ ਲੇਵਾ ਹਜੇ ਮੂਹਰ ਨੂੰ ਵੀ ਬੈਠ ਨੇ ਬਹੁਤ ਪੱਟਣਾ, ਪੱਟੀ ਵੀ ਬੈਠੀ ਆ। ਬਾਕੀ ਥਣ ਥੁਣ ਦੇਖ ਤੂੰ ਕਿੰਨਾ ਪਿਆਰਾ ਲੱਗਿਆ ਲੈ।
ਹੂੰ ਲੈ ਬਾਈ, ਕਿਆ ਬਾਤ ਆ, ਪੂਰਾ ਐ ਵਿੱਥੀ ਦੇ ਥਣ ਹਨਾ।
ਬਾਕੀ ਹਜੇ ਯਾਰ ਮਗਰੋਂ ਬੈੜ ਨੇ ਬਹੁਤ ਤਿਆਰੀ ਬੈੜ ਕਰਨੀ ਲੈ।
ਬਣਨਾ ਬਹੁਤ ਆ ਬਾਈ, ਜਿਹੜੇ ਹਿਸਾਬ ਨਾਲ ਤਿਆਰੀ ਆ। ਸਹੀ ਗੱਲ ਆ ਬਾਈ ਦੀ ਹਨਾ।
ਦੇਖ
ਲੇਵੇ ਵਾਲੇ ਤਾਂ ਮੈਂ ਕਹਿੰਦਾ ਪੰਡਾਂ ਹੀ ਬੰਨ ਦੇਣੀਆਂ, ਸੱਚੀ ਗੱਲ ਆ। ਹੂੰ ਹੂੰ ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ।
ਬਾਈ ਦੁੱਧ ਤਾਂ ਹੁਣ ਯਾਰ ਜਿਹਨੂੰ ਪਰਖ ਆ ਬਾਈ ਉਹ ਤਾਂ ਆਪ ਹੀ ਦੇਖ ਕੇ ਲੈ ਜੂ ਵੀ ਦੁੱਧ।
ਹਾਂਜੀ।
ਬਾਕੀ ਦੁੱਧ ਬਾਈ ਆਪਣੇ ਹੱਥ 'ਚ ਆ ਯਾਰ, ਹਨਾ। ਜੇ ਪਾਲਾਂਗੇ ਤਾਂ ਦੁੱਧ ਕੱਢ ਲਾਂਗੇ, ਤੇ ਨਹੀਂ ਤਾਂ ਤੈਨੂੰ ਪਤਾ ਬਾਈ ਜੇ ਸੁੱਕੇ ਪੱਠਿਆਂ ਤੇ ਤਾਂ ਇਹ ਦੇਣ ਨਹੀਂ ਲੱਗੀ, ਮੰਨਦਾ ਗੱਲ।
ਹੂੰ ਸਹੀ ਸਹੀ ਗੱਲ ਆ। ਨਹੀਂ ਦਿੰਦੀ ਬਾਈ, ਸਹੀ ਆ। ਤੇ ਮੁੱਲ ਕੀ ਹੈ ਜਾਇਜ਼ ਜਿਹਾ ਫਿਰ?
ਮੁੱਲ ਡਾਕਟਰ ਇਹਦਾ ਯਾਰ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ, ਅੱਸੀ ਹਜ਼ਾਰ ਰੁਪਏ ਦੇ ਪੈਸੇ ਗਿਣ ਲਾ
ਹੂੰ ਚੱਕ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਬਾਈ ਕਹਿੰਦਾ ਅੱਸੀ ਹਜ਼ਾਰ ਦੀ ਬੈੜ ਦੇ ਦਿਆਂਗੇ। ਬੈੜ ਚੰਗੀ ਆ, ਕੱਦ ਕਾਠ ਵਾਲੀ ਆ, ਪਲੀ ਵੀ ਆ।
ਬਾਈ। ਬੈੜ ਇਹੋ ਜੀ ਨੱਬੇ ਪਚਾਨਵੇਂ ਹਜ਼ਾਰ ਦੀ ਦਿੰਦਾ ਹਰੇਕ ਬੰਦਾ, ਆਪਾਂ ਪਰ ਜਾਇਜ਼ ਮੁੱਲ ਕਰਕੇ ਬੈੜ ਵੇਚਣੀ ਆ, ਜਾਇਜ਼ ਨਫਾ ਲੈਣਾ, ਕੋਈ ਨਜਾਇਜ਼ ਨਹੀਂ।
ਹੂੰ ਹੂੰ ਬਹੁਤ ਠੀਕ ਆ ਬਾਈ। ਤੇ
ਬਾਕੀ ਬਾਈ ਆਪਦੀਆਂ ਖੜੀਆਂ, ਬੰਦਾ ਆਵੇ ਦੇਖ ਪਰਖ ਕੇ ਲੈ ਕੇ ਜਾਵੇ, ਆਪਣੀਆਂ ਕੋਈ ਘਰੇ ਨਹੀਂ ਲਿਆਂਦੀਆਂ ਵੀਆਂ ਬੈੜਾਂ, ਉਹ ਆਪਣੀਆਂ ਫੁੱਲ ਗਰੰਟੀਆਂ, ਪਰ ਫਿਰ ਵੀ ਬਾਈ ਆ ਕੇ ਆਪਦੇ ਦੇਖ ਕੇ ਲੈ ਕੇ ਜਾਵੇ।
ਹੂੰ ਹੂੰ ਠੀਕ ਹੈ ਬਾਈ, ਧੰਨਵਾਦ ਵੀਰੇ।